ਕੇਂਦਰ ਸਰਕਾਰ ਦੇ ਵੱਲੋਂ ਆਉਣ ਵਾਲੀ ਇੱਕ ਜੁਲਾਈ ਤੋਂ ਦੇਸ਼ ਭਰ ਦੇ ਵਿੱਚ ਲਾਗੂ ਕੀਤੇ ਜਾ ਰਹੇ ਜੀ ਐਸ ਟੀ ਦੇ ਵਿਰੋਧ ਦੇ ਵਿੱਚ ਸਥਾਨਕ ਕਲਾਸ ਮਰਚੈਂਟਸ ਐਸੋਸੀਏਸ਼ਨ ਦੇ ਵੱਲੋਂ ਅੱਜ ਜਿੱਥੇ ਆਪਣੇ ਵਪਾਰਕ ਅਦਾਰੇ ਬੰਦ ਕਰਕੇ ਹੜਤਾਲ ਕੀਤੀ ਗਈ ਹੈ, ਉੱਥੇ ਹੀ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਰੋਸ ਮਾਰਚ ਕੱਢਦਿਆਂ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਸਬੰਧ ਦੇ ਵਿੱਚ ਐਸੋਸੀਏਸ਼ਨ ਦੇ ਸਰਪ੍ਰਸਤ ਮਦਨ ਲਾਲ ਬਾਂਸਲ ਅਤੇ ਪ੍ਰਧਾਨ ਭਗਵਾਨ ਦਾਸ ਅਹੂਜਾ ਨੇ ਦੱਸਿਆ ਕਿ ਜੀ ਐਸ ਟੀ ਦੇ ਵਿੱਚ ਕਮੀਆਂ ਕਾਰਨ ਕੱਪੜੇ ਦਾ ਵਪਾਰੀ ਕਾਫੀ ਪ੍ਰਭਾਵਿਤ ਹੋਇਆ ਹੈ, ਜਦੋਂ ਕਿ ਇਸ ਦਾ ਸਿੱਧਾ ਅਸਰ ਗਰੀਬ ਤੇ ਮੱਧ ਵਰਗੀ ਲੋਕਾਂ ਤੇ ਹੀ ਪਵੇਗਾ। ਉਹਨਾਂ ਕਿਹਾ ਕਿ ਕੱਪੜਾ ਇੱਕ ਅਜਿਹੀ ਵਸਤੂ ਹੈ ਜੋ ਹਰ ਆਦਮੀ ਤੇ ਖਾਸ ਵਿਅਕਤੀ ਦੀ ਜ਼ਰੂਰਤ ਹੈ ਅਤੇ ਖੇਤੀਬਾੜੀ ਤੋਂ ਬਾਅਦ ਦੇਸ਼ ਦੇ ਵਿੱਚ ਸਭ ਤੋਂ ਵੱਧ ਰੋਜ਼ਗਾਰ ਦੇਣ ਦਾ ਸਾਧਨ ਹੈ। ਉਹਨਾਂ ਕਿਹਾ ਕਿ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਰਾਜ ਸਰਕਾਰਾਂ ਨੇ ਇਸ ਨੂੰ ਟੈਕਸ ਮੁਕਤ ਰੱਖਿਆ। ਉਹਨਾਂ ਕਿਹਾ ਕਿ ਕੱਪੜੇ ਦਾ ਪ੍ਰੋਸੈਸ ਹੇਠਲੇ ਪੱਧਰ ਤੋਂ ਸ਼ੁਰੂ ਹੋ ਕੇ ਬਹੁਤ ਪ੍ਰਕਿਰਿਆਵਾਂ ਤੋਂ ਲੰਘਣ ਉਪਰੰਤ ਤਿਆਰ ਹੁੰਦਾ ਹੈ। ਇਸ ਦੇ ਲਈ ਇਸ ਦੇ ਹਰ ਬਿੰਦੂ ਤੇ ਟੈਕਸ ਲਗਾਉਣਾ ਕਿਤੇ ਵੀ ਉਚਿਤ ਨਹੀਂ ਹੋਵੇਗਾ।
ਅਸੀਂ ਜੀ ਐਸ ਟੀ ਦੇ ਬਿਲਕੁਲ ਵਿਰੋਧ ਹਾਂ ਜੀ। ਜੀ ਐਸ ਟੀ ਨਹੀਂ ਲੱਗਣਾ ਚਾਹੀਦਾ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਕੱਪੜਾ ਯੂਨੀਅਨ ਦੇ ਕੱਪੜੇ ਤੇ ਕੋਈ ਟੈਕਸ ਨਹੀਂ ਹੈ ਤੇ ਇਸ ਕਰਕੇ ਕੱਪੜੇ ਤੇ ਟੈਕਸ ਨਹੀਂ ਲੱਗਣਾ ਚਾਹੀਦਾ। ਇਹ ਸਰਕਾਰ ਨੇ ਪੰਜ ਪਰਸੈਂਟ ਕੱਪੜਾ ਤੇ ਟੈਕਸ ਲਾਇਆ ਹੈ, ਜੋ ਕਿ ਅਸੀਂ ਵਿਰੋਧ ਕਰਦੇ ਹਾਂ। ਸਾਰਾ ਦੇਸ਼ ਇਸ ਦਾ ਵਿਰੋਧ ਕਰਦਾ ਹੈ। ਇਸ ਨੂੰ ਹਟਾਇਆ ਜਾਵੇ। ਸਾਡੀ ਇਹ ਮੋਦੀ ਸਰਕਾਰ ਤੇ ਮੰਗ ਹੈ ਵੀ ਇਹਨੂੰ ਹਟਾਇਆ ਜਾਵੇ।
ਅੱਜ ਅੱਜ ਤੁਹਾਡਾ ਜਿਹੜਾ ਅਹ, ਕੀ ਕੁਝ ਕਰ ਰਹੇ ਹੋ ਤੁਸੀਂ? ਦੁਕਾਨਾਂ ਵੀ ਬੰਦ ਹੈ ਤੁਹਾਡੀਆਂ?
ਦੁਕ- ਦੁਕਾਨਾਂ ਸਾਡੀਆਂ ਪੂਰੀਆਂ ਸੰਪੂਰਨ ਬੰਦ ਹੈ। ਸਾਰਾ ਸ਼ਹਿਰ ਦੀਆਂ ਦੁਕਾਨਾਂ ਕੱਪੜੇ ਦੀ ਯੂਨੀਅਨ ਦੀ ਸਾਰੀਆਂ ਬੰਦ ਹੈ ਤੇ ਅਸੀਂ ਸਾਰੇ ਸ਼ਹਿਰ 'ਚ ਰੋਸ ਮਾਰਚ ਕਰ ਕੱਢ ਰਹੇ ਹਾਂ। ਐਸਡੀਐਮ ਦਫ਼ਤਰ ਜਾ ਕੇ ਮੰਗ ਪੱਤਰ ਦੇਵਾਂਗੇ ਵੀ ਇਹ ਜੀ ਐਸ ਟੀ ਹਟਾਇਆ ਜਾਵੇ।
ਪੰਜ ਪਰਸੈਂਟ ਟੈਕਸ ਤੋਂ ਇਲਾਵਾ ਹੋਰ ਵੀ ਕੋਈ ਖਾਮੀਆਂ ਹੈਗੀਆਂ ਜੀ?
ਪੰਜ ਪਰਸੈਂਟ ਤੋਂ ਇਲਾਵਾ ਹੋਰ ਵੀ ਬੜੀ ਪਰੇਸ਼ਾਨੀ ਹੈ। ਸੈਂਤੀ ਰਿਟਰਨਾਂ ਜਿਹੜੀਆਂ ਕੱਪੜਾ ਜਿਹਨੂੰ ਕੱਪੜੇ ਨੂੰ ਲਾਈਆਂ ਹੋਈਆਂ, ਇਸ ਤੇ ਅਸੀਂ ਬਹੁਤ ਪਰੇਸ਼ਾਨ ਹਾਂ ਜੀ। ਹੋਰ ਕੋਈ ਦੁੱਖ ਸੁੱਖ ਨਹੀਂ ਜਾ ਸਕਾਂਗੇ, ਇਕੱਲੇ ਇਸੇ ਕੰਮ ਹੀ ਕਰਦੇ ਰਵਾਂਗੇ ਸਰ। ਇਸ ਇਸ ਨਾਲ ਅਫਸਰਸ਼ਾਹੀ ਵਧੂਗੀ, ਵਪਾਰੀ ਪਰੇਸ਼ਾਨ ਹੋਊਗਾ, ਗ੍ਰਾਹਕ ਪਰੇਸ਼ਾਨ ਹੋਊਗਾ। ਅਸੀਂ ਚਾਹੁੰਦੇ ਹਾਂ ਵੀ ਇਹਨੂੰ ਹਟਾਇਆ ਜਾਵੇ।
ਛੋਟੇ ਛੋਟੇ ਵਪਾਰੀ ਜੁੜੇ ਹੋਏ।
ਛੋਟੇ ਛੋਟੇ ਵਪਾਰੀ ਇਸ ਨਾਲ ਜੁੜੇ ਹੋਏ ਆ। ਛੋਟੇ ਵਪਾਰੀ ਇਸ ਨਾਲ ਖਤਮ ਹੋ ਜਾਣਗੇ ਅਗਰ ਜੀ ਐਸ ਟੀ ਇਹ ਲੱਗ ਗਿਆ ਤਾਂ।
ਕੀ ਹੈ ਤੁਹਾਡਾ?
ਮਤਲਬ।
ਮੇਰਾ ਨਾਮ ਮਦਨ ਲਾਲ ਬੰਸਲ।
ਹਾਂਜੀ ਮਦਨ ਲਾਲ ਜੀ, ਕੀ ਹੋ ਤੁਸੀਂ ਜਿਹੜਾ ਐਜੀਟੇਸ਼ਨ ਕਰ ਰਹੇ ਹੋ?
ਅਹ ਹਾਂਜੀ, ਅਸੀਂ ਇਹ ਸਰਕਾਰ ਦੇ ਅਗੇਂਸਟ ਚੱਲ ਰਹੇ ਹਾਂ ਜੀ। ਅੱਜ ਤੱਕ ਬਹੁਤ ਸਰਕਾਰਾਂ ਆਈਆਂ, ਕੋਈ ਐਸੀ ਸਰਕਾਰ ਨੇ ਸਾਡੇ ਕੱਪੜੇ ਤੇ ਟੈਕਸ ਨਹੀਂ ਲਾਇਆ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ। ਕੱਪੜੇ ਇੱਕ ਐਸੀ ਚੀਜ਼ ਹੈ ਜਿਹੜਾ ਜਨਮ ਤੋਂ ਲੈ ਕੇ ਮੌਤ ਤੱਕ ਕੰਮ ਆਉਂਦਾ ਹੈ। ਇਹ ਇੱਕ ਬਹੁਤ ਭਿਅੰਕਰ ਬਿਮਾਰੀ ਹੈ ਜੀ ਐਸ ਟੀ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਕੱਪੜੇ ਤੇ ਜੀ ਐਸ ਟੀ ਨਾ ਲਗਾਇਆ ਜਾਵੇ। ਹਰ ਇੱਕ ਵਪਾਰੀ ਬੜਾ ਪਰੇਸ਼ਾਨ ਹੈ ਇਸ ਗੱਲ ਤੋਂ। ਇਹ ਬਹੁਤ ਲੰਬਾ ਚੌੜਾ ਪ੍ਰੋਸੀਜਰ ਹੈ ਜਿਹੜਾ ਕਿ ਵਪਾਰੀ ਇਹਨੂੰ ਅਟੈਂਡ ਨਹੀਂ ਕਰ ਸਕਦਾ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਕੱਪੜੇ ਤੇ ਟੈਕਸ ਨਾ ਲਾਇਆ ਜਾਵੇ। ਤੇ ਸਾਨੂੰ ਬਹੁਤ ਤਕਲੀਫਾਂ ਆਉਂਦੀਆਂ। ਅਸੀਂ ਅਨਪੜ੍ਹ ਬੰਦੇ ਹਾਂ ਜੀ, ਹਾਂ, ਤੇ ਜਿਹੜਾ ਜੋ ਵੀ ਅਸੀਂ ਸੁਣਦੇ ਹਾਂ, ਇਹ ਬਹੁਤ ਖਤਰਨਾਕ ਬਿਮਾਰੀ ਹੈ।
ਜੇ ਤੁਹਾਡੀ ਮੰਗ ਜੇ ਨਹੀਂ ਮੰਨਦੀ ਸਰਕਾਰ ਤੇ ਤੋਂ ਅਗਲਾ ਤੁਹਾਡਾ ਕੀ ਐਕਸ਼ਨ ਹੋਏਗਾ ਜੀ?
ਅਸੀਂ ਅਗਲਾ ਜੋ ਵੀ ਸਾਨੂੰ ਹੈੱਡ ਆਫਿਸ ਤੋਂ ਸਾਨੂੰ ਹੁਕਮ ਹੋਏਗਾ, ਅਸੀਂ ਵਪਾਰ ਮੰਡਲ ਦੇ ਨਾਲ ਹਾਂ ਜੀ। ਚਾਹੇ ਸਾਨੂੰ ਕਿੰਨੇ ਦਿਨ ਲੱਗ ਜਾਣ, ਅਸੀਂ ਬਿਲਕੁਲ ਜੁੜੇ ਹਾਂ ਜੀ। ਅਸੀਂ ਸੰਘਰਸ਼ ਜਿਹੜਾ ਜਾਰੀ ਰੱਖਾਂਗੇ ਬਿਲਕੁਲ।
ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ, Jagat Sewak Web T V.
Audio Jungle.